ਸਤਿ ਸ਼੍ਰੀ ਅਕਾਲ ਜੀ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਮੈਨੂੰ ਬਹੁਤ ਸਾਰੀ ਡਿਮਾਂਡ ਆ ਰਹੀ ਸੀ ਵੀ ਡੇਲੀ ਵੀਡੀਓ, ਹਨਾ, ਮੈਨੂੰ ਡੇਲੀ ਵੀਡੀਓ ਪਾਉਣੀ ਹੈ ਨਾ ਪੋਸੀਬਲ ਨਹੀਂ ਹੁੰਦੀ, ਕੁਛ ਤਾਂ ਘਰ ਦੇ ਕੰਮ ਹੋ ਜਾਂਦੇ ਆ, ਬਾਕੀ ਆਪਣਾ ਆਹ ਵਾਲਾ ਸੂਟਾਂ ਦਾ ਕੰਮ, ਇਸ ਕਰਕੇ। ਤੇ ਕੋਸ਼ਿਸ਼ ਮੈਂ ਜ਼ਰੂਰ ਕਰੂੰਗੀ ਕਿ ਡੇਲੀ ਵੀਡੀਓ ਪਾਵਾਂ। ਤੇ ਹੁਣ ਆਪਣੇ ਇੱਕ ਦੋ ਰਹਿ ਗਈਆਂ ਵਰਕ ਵਾਲੀਆਂ, ਤੇ ਫਿਰ ਆਪਣੇ ਚੱਲੂਗੀ ਪੇਂਟਿੰਗ ਵਾਲੀ, ਠੀਕ ਹੈ, ਪੇਂਟਿੰਗ ਦੀ ਕਲਾਸਾਂ। ਉਹਦੇ ਲਈ ਮੈਂ ਤੁਹਾਨੂੰ ਦੱਸੂੰਗੀ ਕੀ ਕੀ ਸਮਾਨ ਚਾਹੀਦਾ, ਪਹਿਲਾਂ ਇੱਕ ਵੀਡੀਓ ਪਾਉਂਗੀ। ਅੱਜ ਆਪਾਂ ਜਿਹੜੀ ਵੀਡੀਓ ਆ ਆਹ ਵਾਲੀ ਸਿੰਧੀ ਕਢਾਈ ਤੇ ਪਾਵਾਂਗੇ, ਠੀਕ ਹੈ। ਜਿਹੜੀ ਆਹ ਵਾਲੀ ਬੂਟੀ ਆ ਮੈਂ ਇਹ ਸਿਖਾਉਂਗੀ ਤੁਹਾਨੂੰ, ਵੱਡੀ ਵਾਲੀ, ਕਿਉਂਕਿ ਛੋਟੀ ਵਾਲੀ ਮੈਂ ਤੁਹਾਨੂੰ ਸਿਖਾ ਚੁੱਕੀ ਹਾਂ ਪਹਿਲਾਂ। ਆ ਦੇਖੋ ਤੁਸੀਂ, ਵੀਡੀਓ ਥੋੜ੍ਹੀ ਲੰਬੀ ਹੋ ਜੂਗੀ, ਧਿਆਨ ਨਾਲ ਦੇਖਿਓ ਤੇ ਨਾਲ ਨਾਲ ਬਣਾਉਣ ਦੀ ਕੋਸ਼ਿਸ਼ ਕਰਿਓ ਵੀਡੀਓ ਦੇ, ਫਿਰ ਤੁਹਾਨੂੰ ਸਮਝ ਆ ਜੂਗੀ। ਵੱਧ ਤੋਂ ਵੱਧ ਰੱਟੇ ਹੀ ਲੱਗ ਜਾਣਗੇ ਜੇ ਨਾ ਵੀ ਸਮਝ ਆਈ। ਤੇ ਇਹਦੇ 'ਚ ਇੱਕ ਵਾਰੀ ਆਪਾਂ ਰੱਟੇ ਲਾ ਲਏ ਤਾਂ ਉਸ ਤੋਂ ਬਾਅਦ ਆਪਾਂ ਨੂੰ ਸਮਝ ਆਉਣ ਲੱਗ ਜਾਂਦੀ। ਆਪਾਂ ਇੱਕ ਦੋ ਵੀਡੀਓ ਆਹ ਬੂਟੀਆਂ ਬਣਾਵਾਂਗੇ ਤਾਂ ਫਿਰ ਆਪਾਂ ਨੂੰ ਸਮਝ ਆ ਜੂਗੀ, ਹੈ ਨਾ, ਵੀ ਕਿਵੇਂ ਕਿਵੇਂ ਕਿੱਥੋਂ ਦੀ ਆਪਾਂ ਧਾਗਾ ਲੰਘਾਉਣਾ ਹੈਗਾ, ਵੀ ਇਹਦਾ ਕੀ ਪ੍ਰੋਸੈਸ ਆ। ਹੌਲੀ ਹੌਲੀ ਆਪਾਂ ਨੂੰ ਸਾਰਾ ਸਮਝ ਆ ਜਾਂਦਾ ਹੁੰਦਾ। ਇੱਕ ਵਾਰੀ ਕੋਈ ਵੀ ਚੀਜ਼ ਹੈ ਜਿਹੜੀ, ਹੈ ਨਾ, ਔਖੀ ਲੱਗਦੀ ਆ ਆਪਾਂ ਨੂੰ, ਪਰ ਸਹੀ ਹੋ ਜੂਗੀ, ਮਤਲਬ ਇੱਕ ਵਾਰ ਇੱਕ ਦੋ ਵਾਰ ਕੋਸ਼ਿਸ਼ ਕਰਿਓ। ਆਹ ਵਾਲੀ ਮੈਂ ਤਾਂ ਸਿਖਾ ਚੁੱਕੀ ਹਾਂ ਪਹਿਲਾਂ, ਹੁਣ ਆਪਾਂ ਵੱਡੀ ਹੈ ਜਿਹੜੀ ਉਹ ਬਣਾਵਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹਨਾ, ਤਾਂ ਕਿ ਵੀ ਜਿਹਨੂੰ ਵੀ ਸ਼ੌਂਕ ਆ ਇਹਨਾਂ ਚੀਜ਼ਾਂ ਦਾ ਤੇ ਉਹ ਆਪਣੇ ਆਪ ਆਪਦਾ ਸੂਟ ਵਗੈਰਾ ਬਣਾ ਸਕਣ ਤੇ ਸਿੱਖ ਕੇ। ਕਈ ਇੱਦਾਂ ਦੇ ਹੁੰਦੇ ਆ ਵੀ ਜਿਹੜੇ ਪੈਸੇ ਨਹੀਂ ਲਾ ਸਕਦੇ, ਹਨਾ, ਆਪਾਂ ਫ੍ਰੀ 'ਚ ਕਰਾ ਰਹੇ ਹਾਂ YouTube 'ਤੇ, ਤੇ ਇਸ ਲਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰਿਓ। ਚੈਨਲ ਨੂੰ ਜੇ ਤੁਸੀਂ ਨਵੇਂ ਜੁੜੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਜੇ ਰੋਜ਼ ਵਾਲੇ ਡੇਲੀ ਵਾਲੇ ਹੋ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਆਜੋ ਆਪਾਂ ਬਣਾਉਣੇ ਆ ਬੂਟੀ ਇਹ ਵਾਲੀ, ਧਿਆਨ ਨਾਲ ਦੇਖ ਲਿਓ, ਥੋੜ੍ਹੀ ਜਿਹੀ ਲੰਬੀ ਹੋ ਜੂਗੀ ਵੀਡੀਓ ਕਿਉਂਕਿ ਇਹ ਮੈਂ ਕੱਟ ਨਹੀਂ ਕਰ ਸਕਦੀ। ਜੇ ਮੈਂ ਵੈਸੇ ਤਾਂ ਮੈਂ ਛੋਟੀ ਵੀਡੀਓ ਬਣਾਉਣੀ ਹੁੰਦੀ ਆ ਡੇਲੀ, ਜ਼ਿਆਦਾ ਲੰਬੀ ਨਹੀਂ, ਤੇ ਇਹਦੇ ਵਿੱਚ ਟਾਈਮ ਲੱਗੂਗਾ ਆਪਾਂ ਨੂੰ, ਕਿਉਂਕਿ ਇਹ ਥੋੜ੍ਹੀ ਜਿਹੀ ਬੂਟੀ ਜਿਹੜੀ ਵੱਡੀ ਆ ਤੇ ਟਾਈਮ ਲੈਂਦੀ ਆ। ਵੀਡੀਓ ਧਿਆਨ ਨਾਲ ਦੇਖ ਲਿਓ, ਜ਼ਰੂਰ ਸਿੱਖ ਜਾਓਗੇ ਵੀ ਇਹਦੇ 'ਚ ਕੋਈ ਉਹ ਨਹੀਂ ਹੈਗਾ ਗਾ। ਮੈਂ ਖੁਦ ਪਹਿਲਾਂ ਮੈਨੂੰ ਨਹੀਂ ਆਉਂਦਾ ਸੀਗਾ ਇੰਨਾ, ਤੇ ਜਿਵੇਂ ਜਿਵੇਂ ਮੈਂ ਸੂਟ ਬਣਾਈ ਗਈ ਹੁਣ ਇਹਨਾਂ ਦਾ ਐਕਸਪੀਰੀਅੰਸ ਹੋ ਗਿਆ ਮੈਨੂੰ। ਆ ਦੇਖੋ, ਆਹ ਵਾਲਾ ਸੂਟ ਬਣਾਇਆ, ਇਹਦੇ ਵਾਸਤੇ ਇੱਕ ਪਾਸੇ ਫਲਾਵਰ ਰਹਿੰਦਾ, ਇੱਕ ਪਾਸੇ ਆਹ ਵਾਲਾ ਕੰਪਲੀਟ ਆ। ਆ ਜਾਓ ਆਪਾਂ ਬਣਾਉਣੇ ਆ। ਇਹ ਵਾਲੀ ਬੂਟੀ ਇਸ ਤਰ੍ਹਾਂ ਪੈਂਦੀ ਆ, ਮਤਲਬ ਇੱਧਰ ਆਪਣਾ ਘੇਰਾ ਹੋ ਗਿਆ, ਇੱਧਰ ਨੀਚੇ ਇਸ ਤਰ੍ਹਾਂ ਪੈਂਦੀ ਆ। ਤੇ ਆਪਾਂ ਜਿਹੜੀ ਸਟਾਰਟਿੰਗ ਕਰਨੀ ਉਹ ਇਸ ਤਰ੍ਹਾਂ ਕਰਨੀ ਹੈ, ਇਹਨੂੰ ਇਸ ਤਰ੍ਹਾਂ ਕਰ ਲਾਂਗੇ ਫਰੇਮ ਨੂੰ। ਆਹ ਚੀਜ਼ ਤੋਂ ਸਟਾਰਟਿੰਗ ਕਰਾਂਗੇ ਆਪਾਂ।
ਉਸ ਤੋਂ ਬਾਅਦ ਇੱਧਰਲੇ ਕੋਰਨਰ 'ਤੇ ਲੈ ਜਾਵਾਂਗੇ, ਫਿਰ ਇੱਥੋਂ ਨੀਚੇ। ਜਿਹਨੂੰ ਛੋਟੀ ਬੂਟੀ ਆ ਗਈ ਉਹਨੂੰ ਪੱਕਾ ਇਹ ਆ ਜਾਊਗੀ। ਮਤਲਬ ਪਹਿਲਾਂ ਤੁਸੀਂ ਛੋਟੀ ਦੀ ਪ੍ਰੈਕਟਿਸ ਕਰਨੀ ਆ, ਆਪਣੀ ਪਹਿਲਾਂ ਵਾਲੀ ਵੀਡੀਓ ਦਿੱਤੀ ਹੋਈ ਆ, ਉਹਦੇ 'ਚ ਸਾਰਾ ਕੁਛ ਹੈਗਾ ਗਾ। ਜੇ ਉਹਦੇ 'ਚ ਕਈ ਵਾਰ ਨਹੀਂ ਸਮਝ ਆਉਂਦੀ, ਤੁਸੀਂ ਮੈਨੂੰ ਦੁਬਾਰਾ ਪੁੱਛ ਸਕਦੇ ਹੋਗੇ, ਮੈਸੇਜ ਵਗੈਰਾ ਕਰ ਦਿਓ ਅਤੇ ਜਾਂ ਕਮੈਂਟ ਕਰ ਦਿਓ, ਮੈਂ ਦੁਬਾਰਾ ਵੀਡੀਓ ਬਣਾ ਦੂੰਗੀ, ਠੀਕ ਹੈ। ਫਿਰ ਆਪਣੀ ਇਸ ਤੋਂ ਬਾਅਦ ਪੇਂਟਿੰਗ ਦੀ ਕਲਾਸ ਚੱਲਣੀ ਆ ਲਗਾਤਾਰ। ਹੁਣ ਇੱਥੋਂ ਆਪਾਂ ਇੱਧਰ ਲੈ ਕੇ ਜਾਵਾਂਗੇ, ਆਹ ਡੱਬਾ ਪੂਰਾ ਕੰਪਲੀਟ ਕਰਾਂਗੇ, ਠੀਕ ਹੈ। ਇਹਦਾ ਟਰੇਸ ਵਗੈਰਾ ਤੁਸੀਂ ਬਣਾਉਣਾ ਗਾ ਤਾਂ ਫੋਨ ਵਿੱਚ ਬਣਾ ਸਕਦੇ ਹੋਗੇ, ਫੋਨ 'ਚ ਹੈ ਹੁੰਦੇ ਆ ਸੂਟ, ਅਤੇ ਜੇ ਬੂਟੀ ਕੱਢਣੀ ਆ ਤੁਸੀਂ ਉਹਦੇ ਤੋਂ ਕੱਢ ਕੇ ਫੋਨ ਵਿੱਚ ਹੈ ਨਾ, ਫੋਨ ਰੱਖ ਕੇ ਫੋਨ ਦੇ ਉੱਤੇ ਹੀ ਆਪਾਂ ਇਹਨੂੰ ਬਣਾ ਸਕਦੇ ਹਾਂ। ਮਤਲਬ ਇਹਦਾ ਸਾਈਜ਼ ਐਡਾ ਕੁ ਹੁੰਦਾ, ਆਪਣੇ ਫੋਨ ਦੀ ਸਕਰੀਨ ਜਿੱਡਾ ਹੀ ਆ, ਜ਼ੂਮ ਕਰਕੇ ਫੋਟੋ ਨੂੰ ਅਤੇ ਉਹਦੇ ਤੋਂ ਬਣਾ ਸਕਦੇ ਹੋਗੇ। ਦੇਖੀ ਜਾਇਓ, ਨਾਲ ਨਾਲ ਬਣਾਈ ਚੱਲਿਓ, ਧਿਆਨ ਨਾਲ ਦੇਖਿਓ ਸਾਰੀ ਵੀਡੀਓ। ਅਤੇ ਇਹ ਵਾਲੇ ਸੂਟ ਨੇ ਜਿਹੜੇ ਬਹੁਤ ਜ਼ਿਆਦਾ ਟਰੈਂਡਿੰਗ 'ਚ ਨੇ ਹੁਣ, ਬੁਟੀਕ ਦੇ ਬਹੁਤ ਪੀਸ ਮੈਂ ਬੁਟੀਕ ਦੇ ਬਣਾਏ ਨੇਗੇ, ਅਤੇ ਬਾਕੀ ਵੈਸੇ ਲੋਕਲ ਵੀ ਬਹੁਤ ਇਹਨਾਂ ਦੀ ਡਿਮਾਂਡ ਆ ਰਹੀ ਆ। ਠੀਕ ਹੈ, ਆਹ ਵਾਲਾ ਜਿਵੇਂ ਇੱਧਰੋਂ ਆ ਜਿਹੜਾ ਧਾਗਾ ਥੱਲੇ ਹੁੰਦਾ, ਜਿਵੇਂ ਹੁਣ ਆਪਾਂ ਇੱਧਰ ਲੈ ਕੇ ਆਉਂਦੇ, ਇੱਧਰੋਂ ਵੀ ਇਹ ਵਾਲਾ ਥੱਲੇ ਆ ਧਾਗਾ, ਇੱਧਰੋਂ ਵੀ ਥੱਲੇ। ਹੁਣ ਇੱਥੋਂ ਆਪਾਂ ਇਹਨੂੰ ਉੱਪਰ ਚੱਕ ਲਾਂਗੇ, ਠੀਕ ਆ। ਦੋ ਧਾਗੇ ਇੱਕੋ ਜਿਹੇ ਨਹੀਂ ਆਉਣੇ ਚਾਹੀਦੇ ਸਿੰਧੀ 'ਚ, ਇਹ ਹੁੰਦਾ ਵੀ ਇੱਕ ਨੀਚੇ ਹੋਣਾ ਚਾਹੀਦਾ, ਇੱਕ ਉੱਪਰ ਹੋਣਾ ਚਾਹੀਦਾ। ਕੁਛ ਵੀ ਆਪਾਂ ਬਣਾ ਰਹੇ ਹਾਂ, ਚਾਹੇ ਛੋਟੀ ਡੱਬੀ ਬਣਾ ਰਹੇ ਹਾਂ ਚਾਹੇ ਵੱਡੀ, ਦੋਨੇ ਦੋ ਕੋਲੋਂ ਕੋਲ ਹੀ ਥਰੈਡ ਇੱਕੋ ਜਿਹੇ ਨਹੀਂ ਹੋਣੇ ਚਾਹੀਦੇ, ਇੱਕ ਉੱਪਰ ਹੋਵੇ ਇੱਕ ਨੀਚੇ ਹੋਵੇ, ਠੀਕ ਆ।
ਹੁਣ ਆਪਾਂ ਆਹ ਧਾਗਾ ਜਿਹੜਾ ਆਈ ਵਾਰ ਮੈਂ ਉੱਪਰ ਹੀ ਰੱਖਦੀ ਹਾਂ ਤੇ ਇੱਥੋਂ ਆਹ ਨੀਚੇ ਚੱਕ ਲਾਂਗੇ, ਠੀਕ ਆ। ਹੁਣ ਆਹ ਦੇਖ ਚੱਕਿਆ ਗਾ, ਆਹ ਆਪਣਾ ਉੱਪਰ ਹੀ, ਇਹਦੇ ਤੋਂ ਆਪਾਂ ਉੱਪਰ ਹੀ ਰੱਖਾਂਗੇ ਆਹ ਵਾਲੇ ਥ੍ਰੈਡ ਨੂੰ, ਉਹਦੇ ਆਪਾਂ ਨੀਚੇ ਨਹੀਂ ਲੰਘਾਇਆ ਗਾ। ਦੇਖੋ ਹੁਣ ਇਹ ਡੱਬੀ ਆਪਣੀ ਕੰਪਲੀਟ ਹੋ ਗਈ ਆ। ਹੁਣ ਆਪਾਂ ਨੈਕਸਟ ਬਾਕਸ ਇਹਦੇ ਵਿੱਚ ਚੱਲਾਂਗੇ, ਇੱਥੋਂ ਆਹ ਵਾਲਾ ਥ੍ਰੈਡ ਚੱਕ ਲਾਂਗੇ, ਠੀਕ ਹੈ। ਥ੍ਰੈਡ ਉੱਪਰ ਹੈ ਹੁਣ, ਹੁਣ ਆਹ ਵਾਲਾ ਜਿਹੜਾ ਆਪਾਂ ਇਹਨੂੰ ਚੱਕ ਲਾਂਗੇ, ਠੀਕ ਹੈ। ਹੁਣ ਆਪਾਂ ਨੀਚੇ ਕਰ ਲਿਆ ਥ੍ਰੈਡ। ਹੁਣ ਆਪਾਂ ਦੇਖੋ ਆਈ ਵਾਰ ਮੈਂ ਉੱਪਰ ਹੀ ਰੱਖਦੀ ਹੁੰਦੀ ਹਾਂ ਜਦੋਂ ਵੀ ਡੱਬੀ ਬਣਦੀ ਹੈ, ਤੇ ਜਦੋਂ ਆਪਾਂ ਅਗਲੀ ਡੱਬੀ 'ਚ ਐਂਟਰ ਕਰਨਾ ਉਸ ਤੋਂ ਬਾਅਦ ਮੈਂ ਨੀਚੇ ਵਾਲਾ ਧਾਗਾ ਜਿਵੇਂ ਆਹ ਹੁਣ ਆਪਾਂ ਇੱਧਰ ਲੰਘਾਂਗੇ ਤਾਂ ਚੱਕਾਂਗੇ, ਠੀਕ ਹੈ। ਹੁਣ ਆਪਾਂ ਆਹ ਡੱਬੀ ਕੰਪਲੀਟ ਕਰ ਲਈਏ ਪਹਿਲਾਂ। ਆਹ ਦੇਖੋ ਹੁਣ ਵੀ ਆਪਾਂ ਉੱਪਰ ਹੀ ਰੱਖਿਆ ਹੋਇਆ ਹੈਗਾ, ਤੇ ਹੁਣ ਜਦੋਂ ਆਪਾਂ ਸੂਈ ਨੂੰ ਕੱਢਾਂਗੇ ਉਦੋਂ ਵੀ ਉੱਪਰ ਹੀ ਹੋਊਗਾ। ਆਹ ਦੇਖੋ ਇੱਥੋਂ ਵੀ ਹੁਣ ਆਪਾਂ ਇਹਨੂੰ ਉੱਪਰ ਰੱਖਾਂਗੇ। ਹੁਣ ਆਪਾਂ ਆਹ ਥ੍ਰੈਡ ਚੱਕਾਂਗੇ, ਠੀਕ ਹੈ, ਕਿਉਂਕਿ ਇੱਧਰ ਆਪਾਂ ਉੱਪਰ ਰੱਖਿਆ ਸੀ, ਇੱਧਰ ਵੀ ਉੱਪਰ ਹੈ, ਇੱਥੋਂ ਚੱਕ ਲਾਂਗੇ। ਹੁਣ ਬਸ ਉੱਪਰ ਹੀ ਰੱਖਣਾ ਹਰ ਵਾਰ, ਉੱਪਰ ਚੱਕ ਲਿਆ ਇਹਨੂੰ। ਆਹ ਦੇਖ ਇੱਧਰਲਾ ਉੱਪਰ ਹੀ ਆ, ਇੱਧਰੋਂ ਵੀ ਉੱਪਰ, ਇੱਧਰੋਂ ਵੀ, ਇਹਨੂੰ ਆਪਾਂ ਨੀਚੇ ਦੱਬ ਦਾਂਗੇ, ਠੀਕ ਹੈ। ਜਿਹੜਾ ਉੱਪਰ ਉਹਨੂੰ ਨੀਚੇ ਦੱਬ ਦਾਂਗੇ, ਜਿਹੜਾ ਨੀਚੇ ਆ ਉਹਨੂੰ ਉੱਪਰ ਚੱਕ ਲਾਂਗੇ। ਆਹ ਦੇਖੋ ਇਹਨੂੰ ਆਪਾਂ ਉੱਪਰ ਚੱਕਾਂਗੇ। ਹੁਣ ਨੈਕਸਟ ਬਾਕਸ ਦੇ ਵਿੱਚ ਐਂਟਰ ਕਰਾਂਗੇ।
ਨਾਲ ਨਾਲ ਕੋਸ਼ਿਸ਼ ਕਰਿਓ ਬਣਾਉਣ ਦੀ, ਹੰਡਰਡ ਐਂਡ ਵਨ ਪਰਸੈਂਟ ਤੁਹਾਨੂੰ ਆ ਜੂਗੀ। ਕੋਈ ਇਹਦੇ 'ਚ ਬਾਹਲੀ ਵੱਡੀ ਔਖੀ ਗੱਲ ਨਹੀਂ ਹੁੰਦੀ। ਇੱਕ ਵਾਰ ਆਪਾਂ ਨੂੰ ਹਰ ਇੱਕ ਚੀਜ਼ ਹੀ ਔਖੀ ਲੱਗਦੀ ਆ। ਪਹਿਲਾਂ ਜਦੋਂ ਆਪਾਂ ਇਹਦਾ ਜਾਲ ਹੈ ਸਹੀ ਤਰੀਕੇ ਨਾਲ ਪਾਵਾਂਗੇ ਨਾ, ਫਿਰ ਆਪਾਂ ਨੂੰ ਇਹਦੇ 'ਚ ਕੋਈ ਦਿੱਕਤ ਨਹੀਂ ਆਉਣੀ ਹੈਗੀ ਕਿ ਵੀ ਆਪਣਾ ਗਲਤ ਹੋ ਜਾਊਗਾ ਜਾਂ ਆਪਾਂ ਹੈ ਨਾ ਵੀ ਉਲਝ ਜਾਂਗੇ ਅੱਗੇ ਜਾ ਕੇ। ਜਾਲ ਸਹੀ ਤਰੀਕੇ ਨਾਲ ਪੈਣਾ ਚਾਹੀਦਾ। ਇਹਦੇ ਥੱਲੋਂ ਦੀ ਕੱਢਤਾ, ਦੇਖੋ ਉੱਪਰ ਸੀਗਾ ਇੱਥੇ। ਹੁਣ ਆਪਾਂ ਆਹ ਬਾਕਸ ਵੀ ਕੰਪਲੀਟ ਕਰ ਲਾਂਗੇ। ਜੇ ਮੈਂ ਹੁਣ ਇਹ ਵੀਡੀਓ ਕੱਟ ਕੇ ਵੀ ਬਣਾ ਸਕਦੀ ਸੀ, ਇੱਕ ਬਾਕਸ ਵੀ ਤੁਹਾਨੂੰ ਦਿਖਾ ਸਕਦੀ ਸੀ ਬਣਾ ਕੇ, ਹੈ ਨਾ, ਪਰ ਮੈਨੂੰ ਨਹੀਂ ਲੱਗਦਾ ਹੈਗਾ ਕੱਟ ਨਹੀਂ ਕਰਨੀ ਚਾਹੀਦੀ ਹੈ ਨਾ ਇਹ ਵੀਡੀਓ, ਕਿਉਂਕਿ ਕੱਟ ਕਰਕੇ ਤੁਹਾਨੂੰ ਸਮਝ ਹੀ ਨਹੀਂ ਆਉਣੀ, ਫਿਰ ਮੇਰਾ ਵੀਡੀਓ ਬਣਾਉਣ ਦਾ ਫਾਇਦਾ ਵੀ ਕੀ ਆ ਜਦੋਂ ਤੁਹਾਨੂੰ ਸਮਝ ਹੀ ਨਾ ਆਇਆ। ਹੁਣ ਤੁਸੀਂ ਨਾਲ ਨਾਲ ਵੀ ਬਣਾ ਸਕਦੇ ਹੋ। ਆਪਾਂ ਪੂਰਾ ਕੰਪਲੀਟ ਹੌਲੀ ਹੌਲੀ ਪ੍ਰੋਸੈਸ ਆ ਜਿਹੜਾ ਉਹ ਕੀਤਾ ਗਾ। ਆ ਦੇਖੋ, ਆਹ ਧਾਗਾ ਆਪਾਂ ਉੱਪਰ ਲੈ ਲਿਆ, ਇਹਦੇ ਆਹ ਨੀਚੇ ਰਹਿ ਗਿਆ, ਠੀਕ ਹੈ। ਹੁਣ ਆਹ ਵਾਲਾ ਉੱਪਰ ਚੱਕ ਲਾਂਗੇ, ਕਿਉਂਕਿ ਆਹ ਨੀਚੇ ਹੋ ਜਾਊਗਾ, ਉੱਪਰ ਹੋ ਜਾਊਗਾ। ਹੁਣ ਆਪਾਂ ਇਹਨੂੰ ਫਿਰ ਤੋਂ ਉੱਪਰ ਚੱਕਾਂਗੇ। ਲਾਸਟ ਬਾਕਸ ਆ ਆਪਣਾ ਉਹੀ ਜਿੱਥੋਂ ਆਪਾਂ ਸਟਾਰਟ ਕੀਤਾ ਸੀ ਨਾ, ਉੱਥੇ ਜਾ ਕੇ ਇਹ ਖਤਮ ਹੋ ਜਾਊਗੀ ਬੂਟੀ। ਇਹਨੂੰ ਪੱਕੀ ਸਿੰਧੀ ਵੀ ਕਹਿੰਦੇ ਆ। ਜ਼ਿਆਦਾ ਆਪਾਂ ਇਹਨੂੰ ਟਾਈਟ ਨਹੀਂ ਬਣਾਉਣਾ ਹੁੰਦਾ, ਨਹੀਂ ਫਿਰ ਕੱਪੜੇ 'ਚ ਵਲ ਪੈ ਜਾਂਦਾ। ਮਤਲਬ ਹਲਕਾ ਹਲਕਾ ਵੀ, ਜ਼ਿਆਦਾ ਟਾਈਟ ਨਹੀਂ ਕਰਨਾ ਹੈਗਾ ਗਾ। ਹੁਣ ਆਪਾਂ ਇਹਦਾ ਪ੍ਰੋਸੈਸ ਆ ਜਿਹੜਾ ਜਾਲ ਦਾ ਪੂਰਾ ਕਰ ਲਿਆ। ਹੁਣ ਆਪਾਂ ਇਹਨੂੰ ਵਿੱਚੋਂ ਭਰਾਂਗੇ, ਠੀਕ ਹੈ। ਵਿੱਚੋਂ ਕਿਵੇਂ ਭਰਨੀ ਆ ਮੈਂ ਤੁਹਾਨੂੰ ਦੱਸੂਗੀ। ਹੁਣ ਮੈਂ ਇੱਥੇ ਥ੍ਰੈਡ ਕੱਢ ਲਿਆ, ਠੀਕ ਹੈ, ਆਹ ਵਾਲੀ ਜਗ੍ਹਾ ਤੇ। ਹੁਣ ਆਪਾਂ ਆਹ ਜਿਹੜਾ ਥ੍ਰੈਡ ਹੈ ਇਹਦੇ ਨੀਚੋਂ ਦੀ ਕੱਢ ਦਾਂਗੇ ਇਸ ਤਰ੍ਹਾਂ। ਇਹਦੇ ਨੀਚੋਂ ਦੀ ਕੱਢ ਕੇ ਪਹਿਲਾਂ ਆਪਾਂ ਆਹ ਵਾਲਾ ਜਿਹੜਾ ਇਹਦਾ ਖੂੰਜਾ ਗਾ ਇੱਥੋਂ ਥ੍ਰੈਡ ਨੂੰ ਕੱਢਾਂਗੇ ਤੇ ਇਹਦੇ 'ਚੋਂ ਜਿਹੜਾ ਆਹ ਵਾਲਾ ਥ੍ਰੈਡ ਹੈ ਇਹਨੂੰ ਉੱਪਰ ਚੱਕ ਲਾਂਗੇ।
ਫਿਰ ਇਹਨੂੰ ਆਪਾਂ ਇਹਦੇ ਨੀਚੋਂ ਦੀ ਜਾ ਕੇ ਇੱਧਰ ਲੈ ਜਾਵਾਂਗੇ, ਇੱਧਰਲੇ ਬਾਕਸ 'ਚ, ਇੱਥੋਂ ਆਹ ਵਾਲੇ 'ਚ। ਉਹਨੂੰ ਆਪਾਂ ਅੱਧਾ ਛੱਡਾਂਗੇ ਕਿਉਂਕਿ ਉਹ ਜਦੋਂ ਆਪਾਂ ਮੁੜਾਂਗੇ ਨਾ ਵਾਪਸ ਉਦੋਂ ਕੰਪਲੀਟ ਹੋਊਗਾ, ਠੀਕ ਹੈ। ਇਹਨੂੰ ਕੰਪਲੀਟ ਕਰਾਂਗੇ ਆਹ ਬਾਕਸ ਨੂੰ। ਨੀਚੇ ਵਾਲਾ ਜਿਹੜਾ ਉਹ ਹੁੰਦਾ ਹੈਗਾ ਥਰੈਡ, ਆ ਦੇਖੋ ਜਿਵੇਂ ਆਹ ਉੱਪਰ ਹੈ, ਜਿਹੜਾ ਆਹ ਥਰੈਡ ਹੈ ਨੀਚੇ, ਆਪਾਂ ਇਹਦੇ 'ਚ ਪਾਉਣੀ ਹੈ ਸੂਈ, ਠੀਕ ਹੈ। ਇਹਦੇ 'ਚ ਪਾ ਕੇ ਹੁਣ ਆਪਾਂ ਆਹ ਬਾਕਸ 'ਚ ਐਂਟਰ ਕਰਕੇ ਇਹਨੂੰ ਵੀ ਅੱਧਾ ਬਣਾਵਾਂਗੇ, ਅਗਲੀ ਡੱਬੀ 'ਚ ਜਾਵਾਂਗੇ ਇਸ ਤੋਂ, ਠੀਕ ਹੈ। ਇੱਥੋਂ ਇੱਧਰ ਨੂੰ ਆ ਚੱਕ ਲਿਆ, ਆ ਦੱਬਤਾ, ਠੀਕ ਹੈ। ਇੱਥੋਂ ਬਾਅਦ ਉਦੋਂ ਬਾਅਦ ਆਪਾਂ ਆਹ ਵਾਲਾ ਥਰੈਡ ਚੱਕ ਕੇ ਅਗਲੀ ਡੱਬੀ 'ਚ ਐਂਟਰ ਕਰਨਾ ਹੁੰਦਾ, ਜਿਹੜਾ ਨੀਚੇ ਹੁੰਦਾ। ਤੁਸੀਂ ਆਹ ਨਹੀਂ ਚੱਕਣਾ ਹੈਗਾ ਗਾ, ਆਹ ਉੱਪਰਲਾ ਨਹੀਂ ਚੱਕਣਾ ਹੈਗਾ, ਨੀਚੇ ਵਾਲਾ ਚੱਕਣਾ। ਆਈ ਵਾਰ ਹਰ ਵਾਰ ਐਵੇਂ ਹੀ ਕਰਨਾ, ਠੀਕ ਹੈ। ਇੱਥੋਂ ਜਦੋਂ ਆਪਾਂ ਆਹ ਵਾਲਾ ਲਾਸਟ ਵਾਲਾ ਪਾਉਣਾ ਗਾ ਉਦੋਂ ਇੱਕ ਆਹ ਚੱਕਣਾ, ਇਹਨੂੰ ਨੀਚੇ ਦੱਬਣਾ, ਇੱਥੇ ਇੱਕ ਹੋਰ ਥਰੈਡ ਹੈਗਾ, ਇਹਨੂੰ ਚੱਕਣਾ, ਆਹ ਵਾਲਾ ਨੀਚੇ ਹੋ ਜਾਊਗਾ, ਠੀਕ ਹੈ। ਹੁਣ ਆਪਾਂ ਆਹ ਚੱਕਣਾ, ਇੱਧਰ ਐਂਟਰ ਕਰਨਾ ਹੈ, ਨੈਕਸਟ ਬਾਕਸ। ਇੱਦਾਂ ਪ੍ਰੋਸੈਸ ਉਹੀ ਹੁੰਦਾ ਗਾ, ਬਸ ਆਪਾਂ ਨੂੰ ਧਾਗਿਆਂ ਦਾ ਧਿਆਨ ਰਹਿਣਾ ਚਾਹੀਦਾ ਵੀ ਕਿਹੜਾ ਉੱਪਰ ਕਰਨਾ, ਕਿਹੜਾ ਨੀਚੇ ਕਰਨਾ, ਠੀਕ ਹੈ। ਆਹ ਦੇਖੋ, ਹੁਣ ਆਪ ਉੱਪਰ ਕਰਾਂਗੇ, ਠੀਕ ਹੈ। ਦੇਖੋ ਧਿਆਨ ਨਾਲ। ਉਸ ਤੋਂ ਬਾਅਦ ਆਹ ਵਾਲਾ ਚੱਕਾਂਗੇ। ਆਪਣਾ ਪੂਰਾ ਬਾਕਸ ਆ ਜਿਹੜਾ ਕੰਪਲੀਟ ਹੋ ਗਿਆ। ਹੁਣ ਆਪਾਂ ਅਗਲੇ 'ਚ ਐਂਟਰ ਕਰਾਂਗੇ, ਠੀਕ ਹੈ। ਇੱਥੋਂ ਇਸ ਤਰ੍ਹਾਂ ਤੇ ਆਹ ਵਾਲਾ ਚੱਕਣਾ। ਹੁਣ ਆਪਾਂ ਆਹ ਵਾਲੇ ਬਾਕਸ 'ਚ ਜਾਵਾਂਗੇ। ਨਹੀਂ ਤਾਂ ਮੈਂ ਪੰਜ ਸੱਤ ਮਿੰਟਾਂ ਤੋਂ ਵੱਧ ਵੀਡੀਓ ਨਹੀਂ ਬਣਾਉਂਦੀ ਹੈਗੀ, ਪਰ ਜਦੋਂ ਆਪਾਂ ਨੂੰ ਪ੍ਰੋਸੈਸ ਹੀ ਲੰਬਾ ਤਾਂ ਫਿਰ ਆਪਾਂ ਨੂੰ ਲੰਬੀ ਵੀਡੀਓ ਬਣਾਉਣੀ ਪੈਂਦੀ ਹੈ, ਠੀਕ ਹੈ। ਅਤੇ ਇਸ ਤਰ੍ਹਾਂ ਜਦੋਂ ਆਪਾਂ ਤੋਂ ਆਹ ਬਾਕਸ ਥੋੜ੍ਹਾ ਵੱਡਾ ਹੋ ਜਾਂਦਾ ਨਾ ਤੇ ਖਾਲੀ ਰਹਿ ਜਾਂਦਾ ਕਈ ਵਾਰ। ਡਿਜ਼ਾਈਨ ਜਿਹੜਾ ਥੋੜ੍ਹਾ ਜਿਹਾ ਛੋਟੀਆਂ ਬਣਾਉਣੀਆਂ ਪੈਂਦੀਆਂ ਬੂਟੀਆਂ। ਇਹ ਡਬਲ ਜਿਹਾ ਛਪ ਗਿਆ ਸੀ ਤਾਂ ਪਤਾ ਨਹੀਂ ਲੱਗਿਆ ਹੈਗਾ ਮੈਨੂੰ ਵੀ। ਹੁਣ ਆਪਾਂ ਆਹ ਬਾਕਸ 'ਚ ਜਾਵਾਂਗੇ।
ਹਾਂ, ਮੈਂ ਚੱਲਣਾ ਇੱਕ ਸੁਣਦੀ ਨਹੀਂ।
ਠੀਕ ਹੈ,
ਹਾਂਜੀ।
ਥਰੈਡ ਵੀ ਖਤਮ ਹੋ ਗਿਆ, ਆਪਾਂ ਹੋਰ ਪਾ ਲਈਏ। ਤੇ ਆਹ ਦੇਖੋ ਇੱਧਰੋਂ, ਠੀਕ ਹੈ, ਇੱਥੇ ਆਪਾਂ ਥਰੈਡ ਆ ਜਿਹੜਾ ਨੀਚੇ ਕਰ ਦਾਂਗੇ ਕਿਉਂਕਿ ਖਤਮ ਹੋ ਗਿਆ। ਹੁਣ ਆਪਾਂ ਇੱਥੋਂ ਹੀ ਦੁਬਾਰਾ ਸਟਾਰਟ ਕਰਾਂਗੇ, ਇੱਥੋਂ ਹੀ ਆਪਾਂ ਦੁਬਾਰਾ ਸਟਾਰਟ ਕਰ ਲਾਂਗੇ ਬੂਟੀ ਨੂੰ। ਠੀਕ ਹੈ, ਉਹ ਆਪਾਂ ਨੀਚੇ ਗੱਠ ਦੇ ਦਾਂਗੇ ਉਹ ਵਾਲੇ ਥਰੈਡ ਦੀ। ਇੱਧਰ ਐਂਟਰੀ ਕਰਾਂਗੇ, ਘੁਮਾ ਲਾਂਗੇ ਫਰੇਮ ਨੂੰ, ਸੌਖਾ ਹੋ ਜੇ ਪਾਉਣਾ ਇਸ ਤਰ੍ਹਾਂ। ਠੀਕ ਹੈ, ਹੁਣ ਆਪਣਾ ਲਾਸਟ ਬਾਕਸ ਰਹਿ ਗਿਆ ਕੰਪਲੀਟ ਕਰਨ ਵਾਲਾ। ਆ ਦੇਖੋ ਇੱਥੋਂ ਇੱਦਾਂ ਲੈ ਕੇ ਜਾਵਾਂਗੇ ਤੇ ਇੱਧਰ ਚੱਲਾਂਗੇ। ਹੁਣ ਆਪਾਂ ਇਹਨੂੰ ਬਣਾਉਂਦੇ ਹੋਏ ਜਾਵਾਂਗੇ ਆਹ ਵਾਲੇ ਬਾਕਸ ਨੂੰ ਇਸ ਤਰ੍ਹਾਂ। ਠੀਕ ਹੈ, ਠੀਕ ਹੈ, ਕੰਪਲੀਟ ਹੋ ਗਿਆ। ਤੇ ਹੁਣ ਆਪਾਂ ਇਹਨੂੰ ਨੀਚੇ ਕਰ ਦਾਂਗੇ। ਆਹ ਦੇਖੋ, ਨੀਚੇ ਤੋਂ ਕਿੰਨੀ ਜ਼ਿਆਦਾ ਸਫਾਈ ਹੈਗੀ। ਤੇ ਇਹ ਆਪਾਂ ਗੱਠ ਦੇ ਦਾਂਗੇ ਇਹਨੂੰ। ਤੁਸੀਂ ਜਿਵੇਂ ਮਰਜ਼ੀ ਦੇ ਸਕਦੇ ਹੋ, ਇਹਦੇ ਨਾਲ ਵੀ ਸੂਈ ਪਾ ਕੇ ਦੇ ਸਕਦੇ ਹੋ। ਠੀਕ ਹੈ, ਇਸ ਤਰ੍ਹਾਂ ਥ੍ਰੈਡ ਤੋੜ ਦਾਂਗੇ ਆਪਾਂ ਇੱਥੋਂ। ਕੰਪਲੀਟ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। Thank you very much ਇੰਨੇ ਜ਼ਿਆਦਾ ਸਬਸਕ੍ਰਾਈਬ ਕਰਨ ਲਈ ਚੈਨਲ ਨੂੰ। ਸਾਰੇ ਸਬਸਕ੍ਰਾਈਬਰਾਂ ਦਾ ਬਹੁਤ ਬਹੁਤ ਧੰਨਵਾਦ।